ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖੀ ਕਾਰਜਾਂ ਨੂੰ ਸਮਰਪਿਤ ਸੰਸਥਾ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਪਿਛਲੇ ਦੋ ਦਹਾਕਿਆਂ ਤੋਂ ਵੱਧ ਸਮੇਂ ਤੋਂ ਮਾਨਵਤਾ ਦੀ ਸੇਵਾ 'ਚ ਹਾਜ਼ਰ ਆ ਤੇ ਪਿੱਛੇ ਜਦੋਂ ਵੀਹ ਸੌ ਵੀਹ ਦੇ ਵਿੱਚ ਤਿੰਨ ਕਾਲੇ ਕਾਨੂੰਨ ਆਏ, ਉਹ ਤਿੰਨ ਕਾਲੇ ਕਾਨੂੰਨ ਜੋ ਅਸੀਂ ਸਮਝਿਆ ਕਿ ਇਹ ਕਿਸਾਨਾਂ ਲਈ ਮੌਤ ਦਾ ਫਤਵਾ ਹੈ ਤੇ ਭਾਰਤ ਦੇ ਹਰੇਕ ਨਾਗਰਿਕ ਦੇ ਲਈ ਮੌਤ ਦਾ ਫਤਵਾ ਆਇਆ, ਤੇ ਉਸ ਸਾਡੀ ਸੰਸਥਾ ਮਾਨਵਤਾ ਨੂੰ ਸਮਰਪਿਤ ਹੋਣ ਕਰਕੇ ਅਸੀਂ ਵੀ ਇਹਦੇ ਵਿੱਚ ਆਪਦਾ ਬਣਦਾ ਯੋਗਦਾਨ ਪਾਇਆ। ਲੁਧਿਆਣੇ ਵਿੱਚ ਰੈਲੀਆਂ ਕੀਤੀਆਂ ਗਈਆਂ, ਫਿਰ ਅਸੀਂ ਦਿੱਲੀ ਨਾਲ ਗਏ, ਸਿੰਘੂ ਬਾਰਡਰ 'ਤੇ ਸੰਯੁਕਤ ਕਿਸਾਨ ਮੋਰਚੇ ਦੀ ਸਹਿਯੋਗ ਦੇ ਨਾਲ ਖੂਨਦਾਨ ਕੈਂਪ ਲਾ ਕੇ ਉੱਥੇ ਲਗਾਤਾਰ ਤੇਤੀ ਦਿਨ ਖੂਨ ਦੀਆਂ ਚਿੱਠੀਆਂ ਲਿਖ ਕੇ ਭਾਰਤ ਸਰਕਾਰ ਨੂੰ, ਸੁਪਰੀਮ ਕੋਰਟ ਆਫ ਇੰਡੀਆ ਨੂੰ ਅਤੇ ਯੂ ਐਨ ਓ ਨੂੰ ਲਿਖੀਆਂ ਗਈਆਂ ਖੂਨ ਦੀਆਂ ਤੇ ਸਰਕਾਰ ਨੂੰ ਲਾਹਨਤਾਂ ਪਾਈਆਂ ਗਈਆਂ। ਉਸ ਤੋਂ ਬਾਅਦ ਸੱਤ ਮਾਰਚ ਦੋ ਹਜ਼ਾਰ ਇੱਕੀ ਤੋਂ ਲੈ ਕੇ ਇਕੱਤੀ ਦਸੰਬਰ ਦੋ ਹਜ਼ਾਰ ਇੱਕੀ ਤੱਕ ਲਗਾਤਾਰ ਨੌ ਮਹੀਨੇ ਮੋਰਚਾ ਸਾਡਾ ਇਹ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਲਈ ਇਹ ਚੱਲਿਆ ਤੇ ਮੋਰਚਾ ਫਤਿਹ ਹੋਇਆ ਤੇ ਅਸੀਂ ਇਕੱਤੀ ਦਸੰਬਰ ਦੋ ਹਜ਼ਾਰ ਇੱਕੀ ਨੂੰ ਇਹ ਇਹ ਅਖੀਰਲਾ ਸਭ ਤੋਂ ਮੋਰਚਾ ਸਾਡਾ ਸਮਾਪਤ ਹੋਇਆ। ਸੋ ਕਿਸਾਨੀ ਅੰਦੋਲਨ 'ਚ ਵੱਡਾ ਯੋਗਦਾਨ ਹੋਣ ਕਰਕੇ ਸਾਡੇ ਜਥੇਬੰਦੀ ਦਾ, ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਦਾ ਤੇ ਸਾਥੀਆਂ ਦਾ, ਤੇ ਉਸ ਤੋਂ ਬਾਅਦ ਸਰਦਾਰ ਗੁਰਮੁਖ ਸਿੰਘ ਵਿਰਕ ਜਿਹੜੇ ਅੰਨਦਾਤਾ ਕਿਸਾਨ ਯੂਨੀਅਨ ਦੇ ਪ੍ਰਧਾਨ ਸੀ ਰਾਸ਼ਟਰੀ, ਉਹਨਾਂ ਨੇ ਮੈਨੂੰ ਇਹ ਸੇਵਾ ਪੰਜਾਬ ਦੀ ਪ੍ਰਧਾਨਗੀ ਦਿੱਤੀ ਤੇ ਜਿਹਨੂੰ ਪੰਜਾਬ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤੁਸੀਂ ਕਦੀ ਪਹਿਲਾਂ ਅੰਨਦਾਤਾ ਕਿਸਾਨ ਯੂਨੀਅਨ ਦਾ ਨਾਂ ਨਹੀਂ ਸੀ ਸੁਣਿਆ। ਸੋ ਅਸੀਂ ਦਿਨ ਰਾਤ ਮੈਂ ਤੇ ਮੇਰੇ ਸਾਥੀਆਂ ਨੇ ਮਿਹਨਤ ਕਰਕੇ ਇਹਨੂੰ ਵੱਡਾ ਕੀਤਾ ਤੇ ਅੱਜ ਇਹਨੂੰ ਭਾਰਤ ਦੇ ਵਿੱਚ ਜਾਣਿਆ ਜਾਂਦਾ, ਪੰਜਾਬ ਦੇ ਵਿੱਚ ਵੀ ਕੋਈ ਅੰਨਦਾਤਾ ਕਿਸਾਨ ਯੂਨੀਅਨ ਹੈਗੀ ਆ। ਬੜੇ ਦੁਖੀ ਹਿਰਦੇ ਦੇ ਨਾਲ ਅੱਜ ਮੈਨੂੰ ਅੰਨਦਾਤਾ ਕਿਸਾਨ ਯੂਨੀਅਨ ਤੋਂ ਅਲਵਿਦਾ ਆਪਣੇ ਸਾਥੀਆਂ ਸਮੇਤ ਕਹਿਣਾ ਪੈ ਰਿਹਾ ਔਰ ਸਾਰੇ ਸਾਥੀਆਂ ਦੀ ਸਲਾਹ ਦੇ ਨਾਲ ਮੇਰੇ ਨਾਲ ਆ ਸਰਪੰਚ ਸਾਹਿਬ ਬੈਠੇ ਆ, ਨਿਰਮਲ ਸਿੰਘ ਬੇਰ ਕਲਾਂ, ਕੋਰ ਕਮੇਟੀ ਮੈਂਬਰ ਸਾਡੇ ਸਰਕਾਰ ਜੋ ਮਖੂ ਸਾਹਿਬ, ਹਰਪ੍ਰੀਤ ਸਿੰਘ ਮਖੂ ਸਾਹਿਬ, ਜਨਰਲ ਸਕੱਤਰ ਪੰਜਾਬ ਦੇ ਪਰਮ ਸਿੰਘ ਨੱਥ ਸਾਹਿਬ, ਸਾਡੇ ਇੱਥੇ ਮੀਤ ਪ੍ਰਧਾਨ ਭੁਪਿੰਦਰ ਸਿੰਘ ਜੀ ਤੇ ਮਨਜੀਤ ਸਿੰਘ ਬਟਾਰੀ ਸਾਡੇ ਕੋਰ ਕਮੇਟੀ ਮੈਂਬਰ ਜਗਰਾਜ ਸਿੰਘ ਮੰਡ ਤੇ ਹੋਰ ਵੀ ਸਾਥੀਆਂ ਦੇ ਨਾਲ ਅਸੀਂ ਰਾਏ ਕਰਕੇ ਇਹ ਸਾਨੂੰ ਅੱਜ ਇਹ ਫੈਸਲਾ ਲੈਣਾ ਪਿਆ। ਮਜਬੂਰ ਹੋਏ। ਉਹ ਮਜਬੂਰ ਹੋਣ ਦਾ ਜਿਹੜਾ ਕਾਰਨ ਸੀਗਾ ਕਿ ਸਾਨੂੰ ਸਾਡੇ ਪ੍ਰਧਾਨ ਦਾ ਪਿਛੋਕੜ ਜਿਹੜਾ ਹਰਿਆਣੇ ਤੋਂ ਸੀ ਸਾਹਿਬ ਗੁਰਮੁਖ ਸਿੰਘ ਵਿਰਕ, ਉਹਦਾ ਸਾਨੂੰ ਨਹੀਂ ਸੀ ਪਤਾ, ਪਰ ਅਸੀਂ ਉਹਦੀ ਦਿਨ ਰਾਤ ਰੱਬ ਦੇ ਵਾਂਗੂ ਵੱਡਾ ਭਰਾ ਸਮਝ ਕੇ ਪੂਜਾ ਕੀਤੀ, ਉਹਦੇ ਹਰ ਹੁਕਮ ਦਾ ਅਸੀਂ ਪਾਲਣਾ ਕੀਤੀ, ਦਿਨ ਰਾਤ ਮਿਹਨਤ ਕੀਤੀ। ਅੱਜ ਜਥੇਬੰਦੀ ਕਿੱਥੇ ਖੜ੍ਹੀ ਤੁਹਾਨੂੰ ਸਾਰਿਆਂ ਨੂੰ ਪਤਾ।
ਔਰ ਪਿਛਲੇ ਲਗਭਗ ਇੱਕ ਮਹੀਨੇ ਤੋਂ ਬਹੁਤ ਸਾਰੀਆਂ ਸਾਨੂੰ ਗੱਲਾਂ ਦਾ ਪਤਾ ਲੱਗਾ ਤੇ ਜਿਹੜਾ ਮੈਂ ਚਾਹੁੰਦਾ ਸੀ ਕਿ ਸਾ ਪ੍ਰਧਾਨ ਸਾਹਿਬ ਨੂੰ ਬੜੀ ਵਾਰੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਸੁਧਾਰ ਕਰ ਲਈਏ, ਛੋਟੀਆਂ-ਮੋਟੀਆਂ ਗਲਤੀਆਂ ਸੀਗੀਆਂ, ਹਨਾ। ਤੇ ਹੁਣ ਬਾਰਾਂ ਤਰੀਕ ਨੂੰ ਮੈਨੂੰ ਫੋਨ ਆਇਆ ਸਾਡੇ ਪ੍ਰਧਾਨ ਸਾਹਿਬ ਦਾ ਕਿ ਤੁਸੀਂ ਦਿੱਲੀ ਆ ਜਾਓ, ਕਿ ਉੱਥੇ ਇੱਕ ਸਾਂਝਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਦਾ ਮੇਰੀ ਅਗਵਾਈ 'ਚ ਬਣਨ ਜਾ ਰਿਹਾ। ਜਿਹੜੇ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਨਾਲ ਨਹੀਂ ਚੱਲਦੇ, ਉਹ ਸਾਰੇ ਸੰਗਠਨ ਮੇਰੇ ਨਾਲ ਆ ਗਏ ਹੈ। ਸੌ ਤੋਂ ਵੱਧ ਜਥੇਬੰਦੀਆਂ ਦਾ ਉੱਥੇ ਇੱਕ ਮੀਟਿੰਗ ਰੱਖੀ ਗਈ ਮੇਰੀ ਅਗਵਾਈ ਦੇ ਵਿੱਚ। ਤੇ ਮੈਂ ਉਹਨਾਂ ਨੂੰ ਇਸ ਚੀਜ਼ ਦਾ ਫੋਨ 'ਤੇ ਇਤਰਾਜ਼ ਕੀਤਾ, ਮੈਂ ਕਿਹਾ ਪ੍ਰਧਾਨ ਸਾਹਿਬ ਵੀ ਤੁਸੀਂ ਇਹ ਸਾਂਝਾ ਮੋਰਚੇ 'ਚ ਨਾ ਜਾਓ, ਕਿਉਂਕਿ ਆਪਾਂ ਐਸ ਕੇ ਐਮ ਦੇ ਨਾਲ ਚੱਲ ਰਹੇ ਹਾਂ। ਉਹ ਕਹਿੰਦੇ ਨਹੀਂ, ਇਹ ਆਪਾਂ ਐਸ ਕੇ ਐਮ ਨੂੰ ਸਪੋਰਟ ਕਰਨ ਲਈ ਰਾਮਲੀਲਾ ਗਰਾਊਂਡ ਦੇ ਵਿੱਚ ਚੌਦਾਂ ਤਰੀਕ ਨੂੰ ਆਪਾਂ ਹਜ਼ਾਰਾਂ ਦੇ ਇਕੱਠ ਦੇ ਨਾਲ ਜਾਵਾਂਗੇ। ਤੇਰਾਂ ਤਰੀਕ ਮੈਂ ਦਿੱਲੀ ਪਹੁੰਚਿਆ, ਦਿੱਲੀ 'ਚ ਮੀਟਿੰਗ ਸੀ। ਜਦੋਂ ਮੀਟਿੰਗ ਹੁੰਦੀ ਉੱਥੇ ਮੀਟਿੰਗ ਦੇ ਵਿੱਚ ਚੌਦਾਂ ਤਰੀਕ ਦੀ ਕੋਈ ਗੱਲਬਾਤ ਰਾਮਲੀਲਾ ਗਰਾਊਂਡ ਦੀ ਉਹਨੂੰ ਕਾਮਯਾਬ ਕਰਨ ਦੀ ਰੈਲੀ ਨੂੰ ਕੋਈ ਨਹੀਂ ਕੀਤੀ ਗਈ। ਉੱਥੇ ਕੇਵਲ ਈ ਵੀ ਐਮ ਮਸ਼ੀਨ ਦੀ ਗੱਲ ਕੀਤੀ ਗਈ ਜਾਂ ਸ਼ਹੀਦ ਭਗਤ ਸਿੰਘ ਦਾ ਤੇਈ ਤਰੀਕ ਨੂੰ ਜਨਮ ਦਿਹਾੜਾ ਮਨਾਉਣ ਦੀ ਗੱਲ ਕੀਤੀ ਗਈ। ਔਰ ਉਹਦੇ ਵਿੱਚ ਮੈਨੂੰ ਮੌ- ਮੌਕਾ ਮਿਲਿਆ ਬੋਲ ਬੋਲਣ ਦਾ, ਤੇ ਮੈਂ ਆਪਦੀ ਸਪੀਚ ਦੇ ਵਿੱਚ ਉਹਨਾਂ ਨੂੰ ਕਿਹਾ ਵੀ ਮੈਨੂੰ ਦੋ ਘੰਟੇ ਹੋ ਗਏ ਬੈਠੇ ਹਾਂ, ਵੀ ਪੰਜਾਬ ਤੋਂ ਅਸੀਂ ਕਾਫੀ ਗਿਣਤੀ ਵਿੱਚ ਸਾਡੇ ਨੌਜਵਾਨ ਇੱਥੇ ਪਹੁੰਚੇ ਨੇ ਰੈਲੀ ਲਈ ਕੱਲ੍ਹ ਦੀ, ਤੇ ਇਹ ਸਾਨੂੰ ਇਸ ਕਰਕੇ ਇੱਥੇ ਸੱਦਿਆ ਗਿਆ ਸੀ ਮੀਟਿੰਗ ਦੇ ਵਿੱਚ, ਕੱਲ੍ਹ ਆਪਾਂ ਵੱਡਾ ਇਕੱਠ ਲੈ ਕੇ ਜਾਣਾ, ਵੀ ਉਹਦੇ ਬਾਰੇ ਦੱਸੋ ਕੱਲ੍ਹ ਦਾ ਕੀ ਏਜੰਡਾ ਆਪਣਾ, ਕਿਸ ਤਰ੍ਹਾਂ ਆਪਾਂ ਇਕੱਠੇ ਹੋ ਕੇ ਜਾਣਾ। ਉਸ ਤੋਂ ਬਾਅਦ ਵੀ ਉਹ ਦੋ ਘੰਟੇ ਮੀਟਿੰਗ ਚੱਲੀ, ਲੇਕਿਨ ਉੱਥੇ ਕੋਈ ਗੱਲ ਨਹੀਂ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਉੱਥੇ ਦਾ ਸਟੇਟ ਸੈਕਟਰੀ ਸੀਗਾ, ਸ਼ਾਇਦ ਉਹ ਉੱਤਰ ਪ੍ਰਦੇਸ਼ ਤੋਂ ਸੀ, ਮੈਂ ਨਾਮ ਨਹੀਂ ਉਹਦਾ ਜਾਣਦਾ, ਉਹਨਾਂ ਨਾਲ ਗੱਡੀ 'ਤੇ ਬਹਿ ਕੇ ਅਸੀਂ ਇੱਕ ਉੱਥੋਂ ਪੀਸੀ ਕਿਤੇ ਹੋਰ ਜਗ੍ਹਾ 'ਤੇ ਸੀਗੀ, ਲਗਭਗ ਡੇਢ ਦੋ ਕਿਲੋਮੀਟਰ ਦੇ ਵਕਫੇ 'ਤੇ, ਉੱਥੇ ਜਦੋਂ ਅਸੀਂ ਪਹੁੰਚਦੇ ਹਾਂ ਤੇ ਸਾਡੇ ਤੋਂ ਪਹਿਲਾਂ ਇਸ ਤਰ੍ਹਾਂ ਪੀਸੀ ਦੀ ਪਲਾਨਿੰਗ ਹੋਈ ਸੀ ਤੇ ਕੋਈ ਪੀਸੀ ਸਾਡੇ ਤੋਂ ਪਹਿਲਾਂ ਕਰ ਚੁੱ ਕਰਦੇ ਪਏ ਸੀਗੇ। ਇਹ ਉਹ ਪਲਾਨਰ ਸੀਗੇ ਉਸ ਮੀਟਿੰਗ ਦੇ। ਤੇ ਰਾਹ 'ਚ ਜਦੋਂ ਗੱਡੀ 'ਚ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਭਾਈ ਸਾਹਿਬ ਤੁਸੀਂ ਸਟੇਟ ਸੈਕਟਰੀ ਸੀ, ਮੈਂ ਬਾਰ-ਬਾਰ ਅਪੀਲ ਕੀਤੀ ਤੁਸੀਂ ਰਾਮਲੀਲਾ ਗਰਾਊਂਡ ਜਾਣ ਦੀ ਗੱਲ ਕਿਉਂ ਨਹੀਂ ਕੀਤੀ? ਉਹ ਕਹਿੰਦੇ ਉੱਥੇ ਕਿਸੇ ਨੇ ਨਹੀਂ ਜਾਣਾ। ਮੈਂ ਕਿਹਾ ਜੀ ਦੇਖੋ ਤੁਸੀਂ ਇਹ ਭਾਰਤ ਦਾ ਸਾਂਝਾ ਮੋਰਚਾ ਬਣਾਇਆ, ਤੁਹਾਨੂੰ ਹੁਣ ਪੀਸੀ ਕਰ ਸ਼ੁਰੂ ਕਰਨ ਲੱਗੇ, ਉਹ 'ਚ ਤੁਸੀਂ ਇਹਦਾ ਸਮਰਥਨ ਕਰੋ। ਸਾਨੂੰ ਇਹ ਕਹਿ ਕੇ ਸੱਦਿਆ ਗਿਆ ਪੰਜਾਬ ਤੋਂ ਕਿ ਅਸੀਂ ਹਜ਼ਾਰਾਂ ਦੇ ਇਕੱਠ 'ਚ ਜਾਣਾ। ਕਹਿੰਦੇ ਉੱਥੇ ਤੇ ਕੱਲ੍ਹ ਨੂੰ ਇਕੱਠ ਹੀ ਨਹੀਂ ਹੋਣਾ, ਆਪਾਂ ਕਰਨ ਕੀ ਜਾਣਾ। ਇਹ ਸੁਣ ਕੇ ਮੇਰੇ ਹਿਰਦੇ ਵਲੂੰਧਰੇ ਗਏ। ਪਰ ਹੁਣ ਉੱਥੇ ਪੀਸੀ 'ਚ ਅਸੀਂ ਸ਼ਾਮਲ ਹੋਏ। ਪੀਸੀ ਜਿਸ ਤਰ੍ਹਾਂ ਹੀ ਖਤਮ ਹੁੰਦੀ ਆ, ਖਤਮ ਹੋਣ ਤੋਂ ਬਾਅਦ ਜਿਹੜੇ ਪੀਸੀ ਦੇ ਪਹਿਲੇ ਪਲਾਨਰ ਸੀਗੇ, ਜਿਹੜੇ ਪੀਸੀ ਕਰ ਚੁੱਕੇ ਸੀ, ਉੱਥੇ ਵੀ ਈ ਵੀ ਐਮ ਦੀ ਗੱਲ ਕੀਤੀ ਗਈ ਕੇਵਲ, ਹੋਰ ਕੋਈ ਗੱਲ ਨਹੀਂ ਹੋਈ ਈ ਵੀ ਐਮ ਮਸ਼ੀਨਾਂ ਦੀ।
ਉਹ ਪੀਸੀ ਖਤਮ ਹੁੰਦਿਆਂ ਹੀ ਉਹਨਾਂ ਚੋਂ ਪੰਜ ਸੱਤ ਬੰਦੇ ਬੰਦ ਕਮਰਾ ਮੀਟਿੰਗ ਕਰਨ ਲਈ ਇੱਕ ਦੂਜੇ ਨੂੰ ਕਹਿੰਦੇ ਜਾਣ ਲਈ, ਤੇ ਉੱਥੇ ਪੰਜ ਸੱਤ ਅੰਦਰ ਪਹਿਲਾਂ ਤੋਂ ਬੰਦੇ ਬੈਠੇ ਸੀਗੇ। ਤੇ ਮੈਂ ਆਪਣੇ ਪ੍ਰਧਾਨ ਸਾਹਿਬ ਨੂੰ ਕਿਹਾ ਵੀ ਆਪਾਂ ਇੱਥੇ ਕੀ ਕਰਦੇ ਹਾਂ, ਆਪਾਂ ਵੀ ਅੰਦਰ।
ਅੰਨਦਾਤਾ ਕਿਸਾਨ ਯੂਨੀਅਨ ਦਾ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਵੀ ਜਿੰਨੇ ਨਿਮਾਣਾ ਸਾਹਿਬ ਦਾ ਅਸੀਂ ਸਤਿਕਾਰ ਕਰਦੇ ਆ, ਵੀ ਜਿੰਨੇ ਵੀ ਇਹਨੇ ਡਰਾਈਵਰਾਂ ਦੇ, ਟੈਕਸੀ ਡਰਾਈਵਰਾਂ ਦੇ ਕਾਰਡ ਬਣਾਏ ਆ, ਉਹ ਕਾਰਡ ਸਾਡੇ ਆਫਿਸ 'ਚ ਜਮ੍ਹਾਂ ਕਰਾਵੇ ਰਾਜਪੁਰੇ। ਔਰ ਜਿੰਨੇ ਵੀ ਮਤਲਬ ਇਹਨਾਂ ਨੇ ਲੋਕਾਂ ਤੋਂ ਪੈਸੇ ਲਏ ਆ, ਸਾਡੇ ਕਾਰਡ ਅੰਨਦਾਤਾ ਕਿਸਾਨ ਯੂਨੀਅਨ ਦੇ ਸਾਨੂੰ ਵਾਪਸ ਆਉਣੇ ਚਾਹੀਦੇ ਆ, ਨਹੀਂ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਔਰ ਜਿਹੜਾ ਕੰਮ ਇਹਨੇ ਫੜਿਆ ਸਮਾਜ ਦੇ ਵਿੱਚ, ਅਸੀਂ ਵੈਸੇ ਵੀ ਉਸ ਚੀਜ਼ ਦੇ ਖਿਲਾਫ ਆ, ਬਿਲਕੁਲ ਖਿਲਾਫ ਆ, ਕਿਉਂਕਿ ਜਿਹੜਾ ਇਹ
ਟੋਲ ਬਚਣ ਤੋਂ ਨਹੀਂ ਵਰਤੇ, ਟੋਲ ਬਚਣ ਤੋਂ ਵਰਤੇ ਜਾ ਰਹੇ ਨੇ ਜੀ ਕਾਰਡ, ਟੋਲ ਬਚਣ
ਹਾਂਜੀ
ਇਹ ਟੋਲ ਬਚਾਉਣ ਨੂੰ ਲੈ ਕੇ ਕਾਰਡ ਵਰਤੇ ਜਾ ਰਹੇ ਜੀ।
ਲਈ ਵਰਤੇ ਜਾਂਦੇ।
ਬਿਲਕੁਲ ਜੀ, ਬਿਲਕੁਲ।
ਇਹ ਟੋਲ ਨੂੰ ਸਿਰਫ ਬਚਾਉਣ ਲਈ ਸਾਡੇ ਕੋਲ ਟੋਲ ਟੈਕਸਾਂ ਤੋਂ ਟੈਲੀਫੋਨ ਆਇਆ, ਇਹਨਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਕਾਰਡ ਬਣਾਏ ਆ, ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ ਟੈਕਸੀ ਡਰਾਈਵਰਾਂ ਤੋਂ ਲੈ ਕੇ ਕਾਰਡ ਬਣਾਏ ਆ। ਹੁਣ ਅੰਨਦਾਤਾ ਦਾ ਨਾਂ ਯੂਜ਼ ਕਰਕੇ ਪਿੱਛੇ ਮਜ਼ਦੂਰ ਲਾ ਕੇ ਕੋਈ ਹੋਰ ਮਤਲਬ ਠੱਗੀ ਠੋਰੀ ਦਾ ਸਾਧਨ ਬਣਾ ਰਿਹਾ ਔਰ ਇਨਸਾਨੀਅਤ ਦੇ ਨਾਂ 'ਤੇ ਲੋਕਾਂ ਨੂੰ ਸੰਦੇਸ਼ ਦੇ ਰਿਹਾ। ਅਸੀਂ ਸ਼੍ਰੋਮਣੀ ਕਮੇਟੀ ਔਰ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਲੈਟਰ ਲਿਖਾਂਗੇ ਵੀ ਜਿਹੜਾ ਗੁਰਦੁਆਰੇ 'ਚ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਬਿਲਕੁਲ ਨਹੀਂ ਹੋਣ ਦਿਆਂਗੇ। ਜੋ ਇਹਨੇ ਖੇਡ ਰਚਾਈ ਹੋਈ ਹੈ, ਜੋ ਵੀ ਇਹ ਖੂਨ ਵੇਚਦਾ ਔਰ ਜੋ ਵੀ ਇਹ ਰਾਜਨੀਤੀ ਕਰਦਾ, ਇਹਦਾ ਬਿਲਕੁਲ ਸਖਤ ਵਿਰੋਧ ਕਰਾਂਗੇ। ਪਰਚਾ ਦਰਜ ਕਰਾਉਣਾ ਪਿਆ ਪਰਚਾ ਦਰਜ ਕਰਾਵਾਂਗੇ, ਤੇ ਜੇ ਬੰਦੇ ਦਾ ਪੁੱਤ ਨਾ ਬਣਿਆ ਤੇ ਜਥੇਬੰਦੀ ਵੱਲੋਂ ਸਾਡੀਆਂ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਧੰਨਾ ਜੀ, ਭਗਤ ਤਰਨਾ ਦਲ, ਭਾਈ ਮਨੀ ਸਿੰਘ ਇੰਟਰਨੈਸ਼ਨਲ ਮਿਸ਼ਨ ਤੇ ਟਰਸਟ ਵੱਲੋਂ ਜੇ ਪੰਤਾਲੀ ਕਿਲੋ ਦਾ ਸੰਗਲ ਮਾਰ ਕੇ ਤੇ ਜਨਤਾ ਦੇ ਸਾਹਮਣੇ ਨਾ ਜੱਗ ਜ਼ਾਹਰ ਕੀਤਾ ਤੇ ਮਜ਼ਾ ਨਹੀਂ ਆਉਣਾ, ਕਿਉਂਕਿ ਮੈਂ ਵੀ ਇੱਕ ਸੰਸਥਾ ਚਲਾ ਰਿਹਾ, ਸ਼੍ਰੋਮਣੀ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਇੰਟਰਨੈਸ਼ਨਲ ਮਿਸ਼ਨ। ਅਸੀਂ ਇਹ ਸਮਾਜ ਦੇ ਵਿੱਚ ਬਿਲਕੁਲ ਨਹੀਂ ਹੋਣ ਦੇਣਾ, ਨਸਲਾਂ ਤੇ ਫਸਲਾਂ ਨੂੰ ਬਚਾਉਣਾ।
ਧੰਨਵਾਦ ਜੀ।
ਮੈਂ ਸਰਦਾਰ ਗੁਰਮੁਖ ਸਿੰਘ, ਅੰਨਦਾਤਾ ਕਿਸਾਨ ਯੂਨੀਅਨ ਤੋਂ ਸੰਯੋਜਕ ਆਲ ਇੰਡੀਆ।
ਸਰ, ਕਾਨਫਰੰਸ ਰੱਖੀ ਜਿਹੜੀ ਅੱਜ ਪ੍ਰੈਸ ਕਾਨਫਰੰਸ।
ਅੱਜ ਜਿਹੜੀ ਰੱਖੀ ਗਈ ਆ, ਉਹ ਇਸ ਗੱਲ ਦੇ ਵਾਸਤੇ ਰੱਖੀ ਗਈ ਆ ਕਿ ਤਰਨਜੀਤ ਜੀ ਨਿਮਾਣਾ, ਜਿਹੜੇ ਮੇਰੇ ਇੱਕ ਸੂਬਾ ਪ੍ਰਧਾਨ ਸੀਗੇ, ਉਹਨਾਂ ਨੇ ਇੱਕ ਬਹੁਤ ਵੱਡੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੀ ਮੇਰਾ ਇੱਕ ਮਿਹਨਤ, ਇੰਨੇ ਸਾਲਾਂ ਦੀ ਜਿਹੜੀ ਮਿਹਨਤ ਸੀ, ਅੱਜ ਪੰਦਰਾਂ ਸਟੇਟਾਂ ਦੇ ਵਿੱਚ ਇਹ ਅੰਨਦਾਤਾ ਕੰਮ ਕਰਦਾ। ਅਗਰ ਕੋਈ ਸਭ ਤੋਂ ਵੱਡਾ ਆਲ ਇੰਡੀਆ ਦੇ ਵਿੱਚ ਕੋਈ ਸੰਗਠਨ ਆ, ਤੁਸੀਂ ਵੇਖ ਸਕਦੇ ਹੋ ਫੇਸਬੁੱਕਾਂ ਤੇ, ਯੂਟਿਊਬ ਤੇ, ਮੈਂ ਤੁਹਾਨੂੰ ਸਬੂਤ ਦਿਆਂਗਾ ਬਿਲਕੁਲ ਇਸ ਚੀਜ਼ ਦਾ ਵੀ ਕਿੰਨੇ ਕੁ ਸਟੇਟਾਂ 'ਚ ਮੇਰਾ ਇਹ ਜਿਹੜਾ ਸੰਗਠਨ ਹੈ। ਪਰ ਉਸ ਬੰਦੇ ਨੇ ਜੇ ਤੂੰ ਇਦਾਂ ਹੀ ਕਰਨਾ ਸੀ ਤੇ ਤੂੰ ਵੈਸੇ ਕਰ ਲਾ, ਪਰ ਆਹ ਐਡਾ ਭਾਈ ਕਨ੍ਹਈਆ ਜੀ ਦੀ ਟਰਸਟ ਦੇ ਬਾਰੇ ਮੈਨੂੰ ਬਹੁਤ ਵਾਰ ਲੋਕਾਂ ਨੇ ਕਿਹਾ, ਮੈਨੂੰ ਜਿਹੜੇ ਬੈਠੇ ਸੀਗੇ, ਮੈਨੂੰ ਬਹੁਤ ਵਾਰ ਕਿਹਾ ਕਿ ਵੀਰ ਜੀ ਆ ਮਨਜੀਤ ਜੀ ਬੈਠੇ ਨੇ, ਸਾਗਰ ਜੀ ਬੈਠੇ ਨੇ, ਦਲੀਪ ਜੀ ਆ, ਕੈਪਟਨ ਸਾਹਿਬ, ਕਈਆਂ ਨੇ ਮੈਨੂੰ ਇਹਨਾਂ ਦੇ ਬਾਰੇ ਕਿਹਾ ਕਿ ਵੀਰ ਜੀ ਇਹ ਖੂਨਦਾਨ ਕੈਂਪਾਂ ਦਾ ਇੱਕ ਬਹੁਤ ਵੱਡਾ ਇੱਕ ਜਿਹੜਾ ਇੱਕ ਪੈਸਾ ਬਣਾਉਣ ਦਾ ਇੱਕ ਸਟੰਟ ਬਣਾਇਆ ਹੋਇਆ, ਤੇ ਤੁਸੀਂ ਇਹਦੇ ਤੇ ਕੋਈ ਕਿਉਂ ਤੁਸੀਂ ਇਹਦੇ ਤੇ ਕੋਈ ਐਕਸ਼ਨ ਨਹੀਂ ਲੈਂਦੇ? ਪਰ ਜਦੋਂ ਇਹ ਮੇਰੇ ਨਾਲ ਜੁੜਿਆ ਸੀ, ਇਸ ਸ਼ਖਸ ਨੇ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੁੱਕ ਕੇ, ਜਿਹੜੀ ਮੇਨ ਗੱਲ ਸੀਗੀ, ਮੈਨੂੰ ਤਾਂ ਢਾਹ ਲਾ ਦੇ ਕੋਈ ਗੱਲ ਨਹੀਂ ਹੈਗੀ, ਪਰ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੁੱਕ ਕੇ ਉਹਦੇ ਉਹਦਾ ਨਾਂ ਲੈ ਕੇ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਿ ਮੈਂ ਕਦੀ ਜ਼ਿੰਦਗੀ ਦੇ ਵਿੱਚ ਇਹ ਕਦੀ ਵੀ ਕੋਈ ਆਪਣੇ ਸੰਗਠਨ ਜਾਂ ਕਿਸੇ ਪਾਰਟੀ ਵਿੱਚ ਜਾਵਾਂਗਾ ਤੇ ਮੈਨੂੰ ਨਰਕਾਂ ਦੇ ਵਿੱਚ ਵੀ ਢੋਈ ਨਾ ਮਿਲੇ, ਇਹ ਨਾ ਇਹ ਗੱਲ ਉਹਨੇ ਨਹੀਂ ਕਹੀ ਹੋਈ ਤੇ ਮੈਂ ਇੱਕ ਲੱਖ ਰੁਪਈਆ ਮੱਥਾ ਟੇਕਦਾ ਵਾਂ, ਇਹ ਆਪਣਾ ਪਰਿਵਾਰ ਬੱਚੇ ਲੈ ਕੇ ਜਾਵੇ ਜਾਂ ਅਸੀਂ ਜਾਂਦੇ ਹਾਂ। ਪਰ ਗੁਰੂ ਗ੍ਰੰਥ ਸਾਹਿਬ ਨਾਲ ਜਿਹੜੀ ਇਹਨੇ ਵਿਸ਼ਵਾਸ 'ਚ ਲੈ ਕੇ ਸਾਡੇ ਨਾਲ ਕੀਤੀ, ਸਭ ਤੋਂ ਵੱਡੀ ਤੇ ਗੱਲ ਜਿਹੜੀ ਏ ਉਹ ਆ।
ਹੁਣ ਕੀ ਹੈ ਜੀ?
ਉਹ ਗੰਭੀਰ ਇਲਜ਼ਾਮ ਲਗਾਉਂਦੇ ਆ, ਕਹਿੰਦੇ ਜੀ ਪਾਰਟੀ ਕਿਸੇ ਰਾਜਨੀਤਿਕ ਪਾਰਟੀ ਦੇ ਤੁਸੀਂ ਸ਼ਹਿ ਦੇ ਉੱਤੇ ਜਿਹੜਾ ਕੰਮ ਕਰ ਰਹੇ ਹੋ, ਉਹ ਗੰਭੀਰ ਇਲਜ਼ਾਮ ਲਗਾਉਂਦੇ ਨੇ ਤੁਹਾਡੇ ਤੇ।
ਹੁਣ ਕੀ ਮਸਲਾ ਹੈ ਜੀ? ਹੁਣ ਕੀ ਮਸਲਾ ਹੈ? ਹੁਣ ਤੁਸੀਂ ਚਾਹੁੰਦੇ ਕੀ ਹੋ? ਹੁਣ ਕੀ ਮਸਲਾ ਸਰ?
ਮੈਂ ਤੁਹਾਨੂੰ ਇੱਕ ਦੱਸ ਦਿੰਦਾ ਵੀਰ ਜੀ, ਬਹੁਤ ਵੱਡਾ ਤੁਹਾਡਾ ਸਵਾਲ ਆ। ਮੈਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਰਜੀਵ ਬ੍ਰਿਗੇਡ ਦਾ ਡਿਪਟੀ ਚੀਫ ਸੀ ਆਲ ਇੰਡੀਆ ਦਾ। ਇਹ ਗੰਦੀ ਰਾਜਨੀਤੀ ਨੂੰ ਛੱਡ ਕੇ ਵੀਰ ਜੀ ਮੈਂ ਇਸ ਵਿੱਚ ਆਇਆ ਵਾਂ ਸੁੱਚੀ ਤੇ ਸੁੱਚੀ। ਮੇਰੇ ਇਲਾਕੇ ਦੇ ਵਿੱਚ ਤੁਸੀਂ ਪਤਾ ਕਰ ਲਓ, ਗਿਆਰਾਂ ਸੌ ਰੁਪਈਆ ਇਨਾਮ ਆ। ਜੇ ਕੋਈ ਮੇਰਾ ਗਿਆਰਾਂ ਸੌ ਗਿਆਰਾਂ ਸੌ ਰੁਪਈਆ ਇਨਾਮ, ਜੇ ਕੋਈ ਬੰਦਾ ਕਹਿ ਦੇ ਵੀ ਗੁਰਮੁਖ ਸਿੰਘ ਨੇ ਮੋਬਾਈਲ ਦੇ ਉੱਤੇ ਝੂਠ ਬੋਲਿਆ, ਤੇ ਵੀਰ ਜੀ ਮੈਂ ਉੱਥੇ ਬਾਹਰ ਖਲੋ ਜਾਵਾਂਗਾ ਤੇ ਮੇਰਾ ਮੂੰਹ ਕਾਲਾ ਕਰ ਦਿਆ ਜੀ। ਪਰ ਮੇਰੇ ਉੱਤੇ ਜਦੋਂ ਐਡਾ ਵੱਡਾ ਇਲਜ਼ਾਮ ਲਾਇਆ ਇਸ ਨੇ, ਜਿਹੜਾ ਬੰਦਾ ਰਾਜਨੀਤੀ ਨੂੰ ਛੱਡ ਕੇ, ਮੈਂ ਇੱਕ ਪਹਿਲਾ ਬੰਦਾ ਵਾਂ ਜਿਹਨੇ ਕਦੀ ਜ਼ਿੰਦਗੀ ਦੇ ਵਿੱਚ, ਤੁਹਾਨੂੰ ਮੈਂ ਦੱਸਦਾ, ਇੰਨਾ ਕੁ ਮੇਰਾ ਰੋਹਬ ਸੀ ਪਾਰਟੀਆਂ ਦੇ ਵਿੱਚ, ਕਾਂਗਰਸ ਦੇ ਵਿੱਚ ਮੇਰਾ ਸਿੱਧਾ ਸੋਨੀਆ ਦੇ ਕੋਲ ਜਾਣਾ, ਡਾਕਟਰ ਮਨਮੋਹਨ ਸਿੰਘ ਕੋਲ ਜਾਣਾ ਔਰ ਰਾਹੁਲ ਜੀ ਦਾ ਪ੍ਰਭਾਰੀ ਬਣ ਕੇ ਮੈਂ ਜਾਂਦਾ ਰਿਹਾ। ਪਰ ਉਸ ਚੀਜ਼ ਗੰਦੀ ਰਾਜਨੀਤੀ ਨੂੰ ਛੱਡ ਕੇ ਵੀਰ ਜੀ ਮੈਂ ਕਿਹਾ ਨਹੀਂ, ਸਵਾਸ ਜਿਹੜੇ ਨੇ ਬੜੇ ਘੱਟ ਨੇ, ਅਸਾਂ ਕੁਛ ਜਾਣਾ ਤੇ ਕੁਛ ਲੈ ਕੇ ਬਣਾ ਕੇ ਜਾਣਾ ਦੁਨੀਆ ਦੇ ਉੱਤੇ ਕੁਛ। ਅਸੀਂ ਇਹ
ਹੁਣ ਚਾਹੁੰਦੇ ਕੀ ਹੋ?
ਤੇ ਕਦੋਂ ਛੱਡੀ ਸੀ ਤੁਸੀਂ ਰਾਜਨੀਤੀ, ਕਦੋਂ ਤੋਂ ਛੱਡੀ ਹੋਈ ਹੈ?
ਚਾਹੁੰਦੇ ਕੀ ਹੋ?
ਮੈਨੂੰ ਅੱਜ ਪੰਦਰਾਂ ਸਾਲ ਹੋ ਗਏ ਵੀਰ ਜੀ ਇਸ ਨੂੰ, ਜਿਹੜੇ ਕਿ ਮੈਂ ਅਠਾਰਾਂ ਸਾਲ ਜਿਹੜੀ ਮੈਂ ਰਾਜਨੀਤੀ ਨੂੰ ਛੱਡ ਕੇ ਤੇ ਆ ਅੰਨਦਾਤਾ ਦਾ ਜਿਹੜਾ ਪਹਿਲਾਂ ਮੈਂ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਸੀਗਾ, ਉੱਥੋਂ ਕਰਕੇ ਤੇ ਫਿਰ ਹੁਣ ਮੈਂ ਜਿਹੜਾ ਕਿ ਅੰਨਦਾਤਾ, ਜਿਹੜੀ ਦਸ ਸਾਲ ਤੋਂ ਮੇਰੀ ਅੰਨਦਾਤਾ ਦੀ ਸੀਗੀ, ਇਹਨੂੰ ਆਪਾਂ ਇਹ ਤੋਂ ਪਹਿਲਾਂ ਜਿਹੜੇ ਕੋਈ ਇਲਜ਼ਾਮ ਇਹ ਵੀ ਲਾਇਆ ਕਿ ਅੰਨਦਾਤਾ ਨੂੰ ਕੋਈ ਜਾਣਦਾ ਨਹੀਂ।
ਅੱਛਾ ਜੀ।
ਪਹਿਲਾਂ ਨਿਸ਼ਾਨ ਸਿੰਘ ਸੀ ਮੇਰਾ ਜਿਹੜਾ ਸਟੇਟ ਦਾ ਪ੍ਰਧਾਨ, ਬਾਬਾ ਮੜੀਆ ਵਾਲਾ ਜਿਹੜਾ ਵਰਿਆਮ ਸਿੰਘ ਸੀਗਾ ਉਹਨਾਂ ਦਾ ਬ੍ਰਦਰ ਸੀਗਾ, ਉਹ ਤੋਂ ਬਾਅਦ ਨਸੀਬ ਸਿੰਘ ਸੀਗਾ। ਉਹ ਉਹ ਜਿਹੜਾ ਕਈ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਆ ਕਿ ਵੀ ਮੈਂ ਹੀ ਸਟਾਰਟ ਕੀਤੀ ਆ, ਤੇ ਐਦਾਂ ਦੇ ਘਟੀਆ ਘਿਨਾਉਣੇ ਕਿਸੇ ਦੇ ਉੱਤੇ ਲਾਣਾ। ਇਹ ਮੇਰੀ ਕਰੀਮ ਉਹ ਸੀਗੀ ਜਿਹੜੀ ਜੁੜੀ ਹੋਈ।
ਸਰ, ਜਿਹੜੀ ਉਹਨਾਂ ਨੇ ਹੁਣ ਬਣਾਈ ਯੂਨੀਅਨ ਅੰਨਦਾਤਾ ਮਜ਼ਦੂਰ ਯੂਨੀਅਨ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ ਕਮਾਲ ਦੀ ਗੱਲ ਹੈ, ਤੂੰ ਬਣਾ ਜਾਣਾ ਤੇ ਵੈਸੇ ਚਲਾ ਜਾ ਯਾਰ, ਮੈਨੂੰ ਕਹਿੰਦੇ ਮੈਂ ਤੇਰੀ ਹੈਲਪ ਕਰਦਾ। ਦੁਨੀਆ ਨਿਕਲ ਗਈ ਇਸ ਅੰਨਦਾਤਾ ਤੋਂ, ਪਤਾ ਨਹੀਂ ਕਿੰਨੇ ਕੁ ਸੰਗਠਨ ਨਿਕਲੇ ਆਪਣੇ, ਪਰ ਅੱਜ ਤੱਕ ਐਡੀ ਘਟੀਆ ਘਿਨਾਉਣੀ ਹਰਕਤ ਕਿਸੇ ਨੇ ਕੀਤੀ ਕਿ ਅੰਨਦਾਤਾ ਮੇਰੇ ਹੀ ਬਿੱਲੇ, ਮੇਰਾ ਹੀ ਸਿਸਟਮ ਹੋਣ ਵਾਲੇ ਪੰਜ ਹਜ਼ਾਰ ਦੇ ਬਿੱਲੇ ਮੈਂ ਦੇ ਕੇ ਪੰਜ ਦਿਨ ਦਸ ਦਿਨ ਪਹਿਲਾਂ ਮੇਰੇ ਘਰ ਗਿਆ ਤੇ ਕੱਲ੍ਹ ਪਰਸੋਂ ਮੇਰੇ ਨਾਲ ਗੱਲ ਹੋਈ ਆ ਕਿ ਵੀਰ ਜੀ ਮੈਨੂੰ ਜਿਹੜੇ ਪੈਸੇ ਆ ਕਿ ਬਈ ਉਹ ਖਾਤੇ ਵਿੱਚ ਪਾ ਦੇ, ਕਮ ਸੇ ਕਮ ਬਿੱਲੇ ਦੇ ਤੇ ਪਾ ਦੇ ਯਾਰ, ਇੰਨੇ ਇੰਨੇ ਨੇ ਪੈਸੇ, ਤੂੰ ਕਿਧਰੇ ਬੱਤੀ ਹਜ਼ਾਰ, ਇਹਨਾਂ ਲੋਕਾਂ ਨੂੰ ਪਤਾ ਕਿੰਨੇ ਕਿੰਨੇ ਹਜ਼ਾਰ ਰੁਪਇਆ ਇਕੱਠਾ ਹੋਇਆ, ਕਿੱਥੋਂ ਕਿੱਥੋਂ ਲਿਆ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਕਾਰਡ ਬਣ ਕੇ ਇੱਕ ਇੱਕ ਬੰਦੇ ਤੋਂ ਕਾਰਡ, ਜਲੰਧਰ ਦਾ ਪ੍ਰਧਾਨ ਹੈ, ਪੰਦਰਾਂ ਹਜ਼ਾਰ ਰੁਪਇਆ ਕਾਟਾ ਕਾਟਾ ਦਾ, ਮੇਰੇ ਕੋਲ ਪੰਦਰਾਂ ਰੁਪਏ ਵੀ ਦਿੱਤੇ ਗਏ ਤੇ ਮੇਰਾ ਗੁਰੂ ਜਾਣਦਾ, ਹਾਜ਼ਰ ਨਾਜ਼ਰ।
ਹੁਣ ਚਾਹੁੰਦੇ ਕੀ ਸਟੈਪ ਕੀ ਹੈ ਹੁਣ?
ਕੀ ਉਹਨਾਂ ਨੇ ਤੁਹਾਡੇ ਨਾਮ ਤੇ ਪੈਸੇ ਇਕੱਠੇ ਕੀਤੇ?
ਬਿਲਕੁਲ ਜੀ, ਅੰਨਦਾਤਾ ਦੇ ਨਾਂ ਤੇ ਨਿਰੇ ਪੈਸੇ ਇਕੱਠੇ ਕਰਨ ਵਾਸਤੇ ਹੀ ਇਹਨੇ ਕੋ ਬਣਾਈ ਹੋਈ ਏ ਜਿਹੜੀ ਭਾਈ ਕਨ੍ਹਈਆ ਵਾਲਾ ਜਿਹੜਾ ਹੈ, ਤੇ ਪੈਸੇ ਇਕੱਠੇ ਕਰਨ ਵਾਸਤੇ ਉਹਨੂੰ ਪਤਾ ਲੱਗ ਗਿਆ ਯਾਰ ਇਹ ਤੇ ਬਹੁਤ ਵੱਡਾ ਇੱਕ ਮਸਲਾ ਹੈ, ਇਹ ਤੇ ਮਜ਼ਾ ਆ ਗਿਆ ਮੈਨੂੰ। ਇਹ ਜਦੋਂ ਮੈਂ ਜਿੱਧਰ ਵੀ ਜਾਂਦਾ ਮੇਰਾ ਕਾਰਡ ਜਿਹੜਾ ਤੱਕਦੇ ਸੀ, ਮੇਰਾ ਟੂਲ ਦੇ ਉੱਤੇ ਐ ਕਾਰਡ ਚੱਲਦਾ ਕਿ ਕਿਉਂਕਿ ਇਹਨੇ ਮੇਰਾ ਮੈਂ ਇਹਨੂੰ ਕੋਈ ਜਗ੍ਹਾ ਨਹੀਂ ਛੱਡੀ। ਪ੍ਰਧਾਨ ਜੀ, ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਮੇਰੇ ਦਿਲ 'ਚ ਕੋਈ ਗੱਲ ਹੈ ਨਹੀਂ ਸੀ, ਕਿਉਂਕਿ ਗੁਰੂ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਸੀਗਾ, ਹਾਜ਼ਰ ਨਾਜ਼ਰ ਸੀ। ਉਹਨੂੰ ਜਾਣ ਕੇ ਜਿੱਥੇ ਮੈਂ ਨਹੀਂ ਸੀ ਨਾ ਬੈਠਦਾ ਵੀਰ ਜੀ, ਮੈਂ ਇਹਨੂੰ ਉੱਥੇ ਵੀ ਬਿਠਾਇਆ। ਵੱਡੀਆਂ ਵੱਡੀਆਂ ਮੀਟਿੰਗਾਂ ਦੇ ਵਿੱਚ ਮੈਂ ਇਸ ਬੰਦੇ ਨੂੰ ਬਿਠਾਇਆ। ਕਮਾਲ ਦੀ ਗੱਲ ਤੇ ਹੈਗੀ ਆ ਕਿ ਦਿੱਲੀ 'ਚ ਮੀਟਿੰਗ ਆ ਮੇਰੀ, ਚੰਡੀਗੜ੍ਹ ਦੇ ਵਿੱਚ ਮੀਟਿੰਗ ਆ, ਜਾਂ ਕਿਸਾਨ ਭਵਨਾਂ 'ਚ ਵੱਡੀਆਂ ਜਮਾਨ ਵਿੱਚ ਬੜਾ।
ਉਹ ਕਹਿੰਦੇ ਐਸਕੇਐਮ ਦੇ ਖਿਲਾਫ ਕੰਮ ਕਹਿੰਦੇ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਨੇ।
ਬਿਲਕੁਲ ਵੀਰ ਜੀ, ਸਾਂਝਾ ਇੱਕ ਸਾਂਝਾ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਸੀ ਸੌ ਸੰਗਠਨਾਂ ਦਾ। ਕਮਾਲ ਦੀ ਗੱਲ ਤੇ ਹੈਗੀ, ਕਾਹਦੇ ਵਾਸਤੇ? ਇਹਨਾਂ ਦੋਵਾਂ ਧਿਰਾਂ ਨੂੰ ਜੋੜਨ ਵਾਸਤੇ ਇੱਕ ਵਿੱਚ ਵੀ ਦੋਵੇਂ ਜਾਣੇ ਕਿਸੇ ਤਰੀਕੇ ਦੇ ਨਾਲ, ਜਿਹੜਾ ਡੱਲੇਵਾਲ ਜੀ ਅੱਡ ਚੱਲ ਰਹੇ ਨੇ, ਵੱਡਾ ਐਸਕੇਐਮ ਅੱਡ ਚੱਲ ਰਿਹਾ, ਉਹਨਾਂ ਨੂੰ ਇਕੱਠਾ ਕਰਨ ਵਾਸਤੇ ਇੱਕ ਅਸੀਂ ਜਿਹੜਾ ਹੈ ਉੱਥੇ ਅਸੀਂ ਇੱਕ ਮੀਟਿੰਗ ਕਰਕੇ ਔਰ ਸਾਂਝਾ ਮੋਰਚਾ ਤੇਰਾਂ ਤਰੀਕ ਨੂੰ ਦਿੱਲੀ ਦੇ ਵਿੱਚ ਬਿਠਾਇਆ। ਔਰ ਉਹਦੇ ਵਿੱਚ ਕੁਝ ਲੋਕ ਜਿਹੜੇ ਸਨ, ਦੇਖੋ ਜੀ ਰਾਜਨੀਤੀ ਹਰ ਹਰ ਵਿੱਚ ਹੁੰਦੀ ਆ, ਵਿੱਚ ਉੱਥੇ ਵੀ ਇਹਦਾ ਈਐਮ ਦੇ ਵਿੱਚ ਉੱਥੇ ਸਾਡਾ ਸਭ ਤੋਂ ਵੱਡਾ ਨਾਲ ਮੁੱਦਾ ਹੈਗਾ ਈਐਮ ਦਾ ਵੀ ਸੀਗਾ ਬਈ ਜਿਹੜਾ ਇੱਕ ਬੈਲਟ ਪੇਪਰ ਦੇ ਉੱਤੇ ਹੋਵੇ ਤੇ ਉਹ ਜਿਹੜਾ ਸਭ ਤੋਂ ਵਧੀਆ ਜਿਹੜਾ ਬੈਲਟ ਪੇਪਰ ਦੇ ਉੱਤੇ ਹੋਏਗਾ ਉਹ ਅੱਛੀ ਤੇ ਸੁੱਚੀ ਸਰਕਾਰ ਆਏਗੀ, ਵਧੀਆ ਕੋਈ ਕੋਈ ਫੈਸਲਾ ਜਿਹੜੇ ਨੇ।
ਹੁਣ ਤੁਹਾਡਾ ਡਿਮਾਂਡ ਕੀ ਕਰਨ, ਅਗਲਾ ਸਟੈਪ ਕੀ ਤੁਹਾਡਾ?
ਹੁਣ ਚਾਹੁੰਦੇ ਕੀ ਹੋ ਤੁਸੀਂ?
ਬਈ ਮੇਰਾ ਹੁਣ ਅਲਗਾ ਅਗਲਾ ਸਟੈਪ ਇਹ ਹੈਗਾ ਕਿ ਵੀ ਤੂੰ ਇੱਕ ਤੇ ਉਹਨੇ ਅੰਨਦਾਤਾ ਦਾ ਨਾਂ ਲਿਆ, ਇਸ ਚੀਜ਼ ਦੇ ਉੱਤੇ ਬੜਾ ਵੱਡਾ ਇੱਕ ਇਫੈਕਟ ਹੈ। ਤੂੰ ਕੋਈ ਕਰਨਾ ਹੀ ਚਾਹ ਰਿਹਾ ਆਪਣੀ ਕੋਈ ਜ਼ਿੰਦਗੀ ਵਾਸਤੇ, ਕੋਈ ਪੈਸਾ ਇਕੱਠਾ ਕਰਨਾ ਚਾਹੁੰਦਾ, ਤੂੰ ਮੈਨੂੰ ਕਹਿ ਬਈ ਮੈਨੂੰ ਪੈਸਾ ਚਾਹੀਦਾ। ਮੈਂ ਕਹਿੰਦਾ ਮੈਂ ਆਪਣੇ ਪਿਓ ਦਾ ਨਹੀਂ ਲੱਖ ਦੋ ਲੱਖ ਰੁਪਏ ਤੁਹਾਡੇ ਨਾਲ ਕਹਿੰਦਾ ਮੈਂ ਚੱਕ ਸਵੇਰੇ ਕੱਟ ਕੇ ਨਾ ਦੇ ਦਾਂ ਤੇ ਫਿਰ ਤੂੰ ਰੱਖਿਆ ਜੇ ਦਰਬਾਰ ਸਾਹਿਬ ਦੇ ਵਿੱਚ ਇਹ ਸਹੁੰ ਚੁੱਕ ਜਾਵੇ ਬਈ ਗੁਰੂ ਹਾਜ਼ਰ ਨਾਜ਼ਰ ਕਰਕੇ ਤੂੰ ਸਹੁੰ ਚੱਕ ਕੇ, ਤੂੰ ਬੱਚਿਆਂ ਦੀ ਸਹੁੰ, ਤੂੰ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੱਕ ਕੇ ਐਡਾ ਵੱਡਾ ਢਾਹ ਲਾਣੀ। ਅਰੇ ਪੈਸਾ ਤਾਂ ਯਾਰ ਕੰਜਰੀਆਂ ਕੋਲ ਵੀ ਬੜਾ, ਨਚਾਰਾਂ ਕੋਲ ਵੀ ਬੜਾ, ਪਰ ਐਦਾਂ ਗੁਰੂ ਘਰ ਨੂੰ ਢਾਹ ਲਾ ਕੇ ਮੈਂ ਦਿਲ ਦਿਖਾ ਕੇ ਸਾਡੇ ਅੰਨਦਾਤਾ ਦੇ ਆਲ ਇੰਡੀਆ 'ਚ ਮੈਸੇਜ ਗਿਆ ਕਿ ਪ੍ਰਧਾਨ ਜੀ ਇੱਕ ਐਡਾ ਜਿਹੜੇ ਬੰਦੇ ਤੇ ਤੁਸੀਂ ਐਡਾ ਵੱਡਾ ਇੱਕ ਬਹੁਤ ਵੱਡਾ ਤੁਸੀਂ ਇੱਕ ਭਰੋਸਾ ਕਰਕੇ ਅੱਜ ਉਹੀ ਬੰਦਾ ਤੁਹਾਡੇ ਤੇ ਲਿਜਾ ਰਿਹਾ, ਇਲਜ਼ਾਮ ਲਾ ਰਿਹਾ। ਦਿੱਲੀ ਦੇ ਵਿੱਚ ਚੌਦਾਂ ਤਰੀਕ ਨੂੰ ਬਾਊ ਜੀ, ਤੇਰਾਂ ਤਰੀਕ ਨੂੰ ਮੇਰੇ ਉੱਥੇ ਜਾਂਦਾ ਦਿੱਲੀ ਦੇ ਵਿੱਚ, ਜਦੋਂ ਜਾਂਦਾ ਤੇ ਜਾ ਕੇ ਰਕਾਬਗੰਜ ਗੁਰਦੁਆਰੇ ਦੇ ਵਿੱਚ ਇਹਨੂੰ ਮੈਂ ਕਮਰਾ ਹੀ ਦਵਾਉਂਦੇ ਆ, ਉੱਥੇ ਰਹਿੰਦਾ। ਤੇ ਸਵੇਰੇ ਚੌਦਾਂ ਤਰੀਕ ਨੂੰ ਵੀਰ ਜੀ ਅਸੀਂ ਉੱਥੇ ਆਉਣਾ ਸੀ, ਪੰਜ ਸੌ ਦਾ ਕਾਫਲਾ ਮੈਂ ਹੁਣੇ ਤੁਹਾਨੂੰ ਵਿਖਾ ਸਕਦਾ ਵਾਂ, ਮੇਰੇ ਨਾਲ ਚੌਦਾਂ ਤਰੀਕ ਤੋਂ ਜਾਂਦਾ ਹੈ ਤੇ ਤਿੰਨ ਵਜੇ ਮੇਰੇ ਇੱਥੇ ਸਟੇਜ ਦੇ ਉੱਤੇ ਪਹੁੰਚਦਾ, ਢਾਈ ਵਜੇ ਤੇ ਮੈਨੂੰ ਆ ਕੇ ਆਂਦਾ ਪ੍ਰਧਾਨ ਜੀ ਆਹ ਜਿਹੜਾ ਨਾ ਮੈਂ ਫਲਾਣੀ ਜਗ੍ਹਾ ਤੇ ਜਾਮ ਲੱਗ ਗਿਆ। ਮੈਂ ਕਿਹਾ ਜਿਹੜੇ ਪੰਜਾਬ ਤੋਂ ਆਉਣਾ ਸੀ ਲੱਗ ਸਕਦਾ ਸੀ, ਪਰ ਤੂੰ ਤਾਂ ਦਿੱਲੀ ਦੇ ਵਿੱਚ ਮੇਰੇ ਕੋਲ ਇਕੱਠਾ ਰਾਤੀ ਇਕੱਠਾ ਕਰਕੇ ਤੇ ਤੂੰ ਸਵੇਰੇ ਕਿਵੇਂ ਆਇਆ? ਤੇ ਹੁਣ ਤੂੰ ਫੋਟੋਆਂ ਫੋਟੋਆਂ ਖਿਚਵਾ, ਮਜ਼ਾ ਲੈ, ਆਪਾਂ ਬਾਅਦ ਬਾਅਦ ਗੱਲ ਕਰਾਂਗੇ। ਬਸ ਇਹਨੂੰ ਪਤਾ ਲੱਗ ਗਿਆ ਵੀ ਹੁਣ।